Hajipur ਵਿਖੇ ਐਸਐਚਓ ਨੇ ਸਿਵਲ ਵਰਦੀ ਪਾ ਕੇ ਬਾਜ਼ਾਰ 'ਚ ਅਚਾਨਕ ਗਸ਼ਤ ਕੀਤੀ। ਇਸ ਦੌਰਾਨ ਉਹਨਾਂ ਨੇ ਸਕੂਲ ਸਮੇਂ ਮੋਟਰਸਾਈਕਲਾਂ ਤੇ ਗੇੜੀਆਂ ਲਾ ਰਹੇ ਵਿਦਿਆਰਥੀਆਂ ਨੂੰ ਰੋਕਿਆ, ਹੁੱਲੜਬਾਜ਼ੀ ਕਰ ਰਹੇ ਬੱਚਿਆਂ ਦੇ ਮੌਕੇ ਤੇ ਚਲਾਨ ਕੱਟੇ। ਇਸ ਦੇ ਨਾਲ ਹੀ ਐਸਐਚਓ ਨੇ ਮਿਨੀ ਬੱਸਾਂ ਤੇ ਵੀ ਨਜ਼ਰ ਮਾਰੀ। ਕਈ ਮਿਨੀ ਬੱਸਾਂ ਲੋੜ ਤੋਂ ਵੱਧ ਬੱਚਿਆਂ ਨਾਲ ਓਵਰਲੋਡ ਹੋ ਕੇ ਸੜਕਾਂ ਤੇ ਦੌੜ ਰਹੀਆਂ ਸਨ। ਜਿਹੜੀਆਂ ਮਿਨੀ ਬੱਸਾਂ ਕਮਾਊ ਧੰਦੇ ਲਈ ਬੱਚਿਆਂ ਦੀ ਜਾਨ ਨੂੰ ਜੋਖਮ 'ਚ ਪਾ ਰਹੀਆਂ ਹਨ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਅੱਗੇ ਤੋਂ ਜੇਕਰ ਕੋਈ ਵੀ ਮਿਨੀ ਬੱਸ ਓਵਰਲੋਡ ਮਿਲੀ ਤਾਂ ਨਾ ਸਿਰਫ ਚਲਾਨ ਹੋਏਗਾ, ਸਗੋਂ ਲਾਇਸੈਂਸ ਰੱਦ ਕਰਨ ਦੀ ਵੀ ਸਿਫਾਰਿਸ਼ ਕੀਤੀ ਜਾਵੇਗੀ। ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਾਬਾਲਿਗ ਹੋਣ ਕਰਕੇ ਮੋਟਰਸਾਈਕਲ ਜਾਂ ਸਕੂਟਰ ਨਾ ਦਿਓ। ਸਕੂਲ ਦੇ ਸਮੇਂ 'ਚ ਬੱਚੇ ਮੌਜ ਮਸਤੀ ਕਰਦੇ ਨੇ, ਜੋ ਕਿ ਕਿਸੇ ਵੀ ਹਾਦਸੇ ਦੀ ਵਜ੍ਹਾ ਬਣ ਸਕਦੀ ਹੈ।
ਥਾਣੇ ਲੈ ਕੇ ਚੱਲਦੇ ਆ, ਥਾਣੇ ਲੈ ਕੇ ਚਲੋ ਸਾਰੇ ਮੋਟਰਸਾਈਕਲ ਥਾਣੇ ਚਲੋ।
ਸਰ, ਅੱਜ ਸਿਵਲ ਦੇ ਵਿੱਚ ਹੀ ਜਿਹੜੀ ਨਾਕਾਬੰਦੀ ਕੀਤੀ ਤੇ ਕੀ ਕਾਰਨ ਹੈ?
ਦੇਖੋ ਜੀ, ਸਾਨੂੰ ਕਾਫੀ ਕੰਪਲੇਂਟਸ ਇੱਥੇ ਆਈਆਂ ਸੀਗੀਆਂ ਪਹਿਲਾਂ ਵੀ ਸਕੂਲ ਦੇ ਜਿਹੜੇ ਬੱਚਿਆਂ ਦੇ ਸਕੂਲ ਟਾਈਮ ਜਿਹੜੇ ਕੋਈ ਸ਼ਰਾਰਤੀ ਅਨਸਰ ਆ ਜਾਂ ਉਹ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰਦੇ ਜਾਂ ਬੁਲਟ ਵਗੈਰਾ ਤੇ। ਪਹਿਲਾਂ ਵੀ ਸਾਡੇ ਵੱਲੋਂ ਲਗਾਤਾਰ ਰੂਟੀਨ 'ਚ ਕਾਰਵਾਈ ਕੀਤੀਆਂ ਜਾਂਦੀਆਂ ਸੀ। ਪਹਿਲਾਂ ਵਰਦੀ ਦੇ ਵਿੱਚ ਹੁੰਦੇ ਸੀਗੇ, ਪਰ ਵਰਦੀ ਧਾਰੀ ਬੰਦਾ ਦੇਖ ਕੇ ਥੋੜ੍ਹਾ ਜਿਹਾ ਇਹ ਆਪਣੇ ਆਪ ਇੱਧਰ ਉੱਧਰ ਹੋ ਜਾਂਦੇ ਹੈਗੇ। ਤਾਂ ਅੱਜ ਕਰਕੇ ਸਪੈਸ਼ਲ ਸਿਵਲ ਪਾਰਟੀ 'ਚ ਇਹ ਮੁਹਿੰਮ ਚਲਾਈ ਸੀ ਆਪਣੇ ਕੁਛ ਆਪਣੀ ਟੀਮ ਲੈ ਕੇ ਨਾਲ ਸਿਵਲ ਦੇ ਵਿੱਚ, ਕੁਛ ਆਪਣੇ ਵਰਦੀ ਦੇ ਵਿੱਚ ਨਾਲ ਲੈ ਕੇ। ਤੇ ਉਹਦੇ ਮੁਤਾਬਕ ਅੱਜ ਅਸੀਂ ਇੱਥੇ ਜਿਹੜੀ ਪ੍ਰੋਪਰ ਨਾਕਾਬੰਦੀ ਕੀਤੀ ਸੀ ਤੇ ਅੱਜ ਨਾਕਾਬੰਦੀ ਦੌਰਾਨ ਜਿਹੜੇ ਵੀ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਜੀ।
ਸਰ, ਬੀਤੇ ਕੱਲ੍ਹ ਇੱਕ ਸਕੂਲਾਂ ਦੇ ਵਿੱਚ, ਬੱਸਾਂ ਦੇ ਵਿੱਚ ਓਵਰਲੋਡਿੰਗ ਸਵਾਰੀਆਂ ਨੂੰ ਲੈ ਕੇ ਇੱਕ ਹਾਦਸਾ ਹੁੰਦਾ ਹੈ, ਉਹਦੇ ਬਾਰੇ ਵਿੱਚ ਤੁਸੀਂ ਅੱਜ ਕੋਈ ਇਹੋ ਜਿਹਾ ਕਾਨੂੰਨ ਚਲਾਓ ਜਿਹਦੇ ਬੱਸਾਂ ਦੇ ਵਿੱਚ ਜਿਹੜੇ ਨਾ ਓਵਰਲੋਡਿੰਗ ਕੀਤੀ ਜਾਵੇ?
ਦੇਖੋ ਜੀ, ਅਸੀਂ ਪਹਿਲਾਂ ਵੀ ਸਮੇਂ-ਸਮੇਂ ਸਿਰ ਇਹਨਾਂ ਨੂੰ ਹਦਾਇਤਾਂ ਕਰਦੇ ਰਹਿੰਦੇ ਹਾਂ ਤੇ ਹੁਣ ਵੀ ਮੇਰੇ ਵੱਲੋਂ ਸਾਰੇ ਜਿਹੜੇ ਆਪਣੇ ਰੂਟ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਬੜੀ ਮਤਲਬ ਸਖਤੀ ਦੇ ਨਾਲ ਅਸੀਂ ਆਪਾਂ ਆਦੇਸ਼ ਕੀਤੇ ਹੈਗੇ ਨੇ ਕਿ ਜੇ ਕੋਈ ਓਵਰਲੋਡ ਜਾਂ ਓਵਰ ਸਪੀਡ ਗੱਡੀ ਜਾਂ ਇਸ ਤਰੀਕੇ ਨਾਲ ਸਾਨੂੰ ਕੋਈ ਪਾਈ ਗਈ ਤਾਂ ਉਹਦੇ ਜ਼ਰੂਰ ਡੈਫੀਨੇਟਲੀ ਕਾਰਵਾਈ ਕੀਤੀ ਜਾਵੇ।
ਕੀ ਅਪੀਲ ਲੋਕਾਂ ਨੂੰ, ਕੀ ਅਪੀਲ?
ਲੋਕਾਂ ਨੂੰ ਵੀ ਮੇਰੀ ਅਪੀਲ ਇਹ ਹੈ ਵੀ ਚਲੋ ਆਪਣੀ ਵੀ ਅਸੀਂ ਆਪਣੀ ਸੈਂਸ ਨਾਲ ਯੂਜ਼ ਕਰਨੀ ਹੈਗੀ ਹੈ। ਅਸੀਂ ਵੀ ਬੱਸਾਂ ਦੇ ਵਿੱਚ ਇਸ ਤਰੀਕੇ ਨਾਲ ਦੇਖਦੇ ਹੈਗੇ ਆ ਵੀ ਅਵਾਰੀਆਂ ਦੇ ਵਿੱਚ ਲੋਕ ਕਿਸ ਤਰੀਕੇ ਨਾਲ ਲੱਗੇ ਹੁੰਦੇ ਆ, ਉੱਪਰ ਕੋਈ ਛੱਤਾਂ 'ਤੇ ਚੜ੍ਹਦੇ, ਉਹਨਾਂ ਨੂੰ ਆਪਾਂ ਵੀ ਆਪਣੀ ਸੇਫਟੀ ਦੇਖਣੀ ਹੈਗੀ ਹੈ। ਬਾਕੀ ਮੈਂ ਆਪਣੇ ਜਿਹੜੇ Hajipur ਦੇ ਜਿਹੜੇ ਸਾਰੇ ਵਿਅਕਤੀਆਂ ਨੂੰ ਜਾਂ ਆਪਣੇ ਲੋਕਾਂ ਨੂੰ ਅਪੀਲ ਕਰਨਾ ਚਾਹਾਂ ਕਿ ਜਿਹੜੇ ਉਹਨਾਂ ਦੇ ਬੱਚੇ ਆ ਉਹਨਾਂ ਨੂੰ ਜ਼ਰੂਰ ਸਮਝਾਉਣ ਇਸ ਤਰੀਕੇ ਜਿਹੜੀ ਸ਼ਰਾਰਤਬਾਜ਼ੀ ਹੁੱਲੜਬਾਜ਼ੀ ਨਾ ਕਰਨ, ਉਹਨਾਂ ਨੂੰ ਪ੍ਰੋਪਰ ਗਾਈਡ ਕਰਨ ਤਾਂ ਕਿ ਕੋਈ ਹੋਰ ਇੱਦਾਂ ਦੀ ਘਟਨਾ ਨਾ ਹੋਵੇ ਤੇ ਉਹਨਾਂ 'ਤੇ ਫਿਰ ਕੋਈ ਕਾਰਵਾਈ ਹੋਊਗੀ ਤਾਂ ਉਹਨਾਂ ਲਈ ਵੀ ਉਹ ਮੁਸ਼ਕਲ ਦਾ ਕਾਰਨ ਬਣ ਜਾਵੇ।
ਠੀਕ ਹੈ।